ਦੇ ਸਕਦੇ ਹੋ ਦੋ ਪੂਰੀਆਂ ਪੇਟੀਆਂ, ਐਕਸਾਈਜ਼ ਕੋਈ ਨਹੀਂ, ਕੋਈ ਵਿਪਤਾ ਨਹੀਂ, ਕੋਈ ਟੈਨਸ਼ਨ ਨਹੀਂ, ਅੱਜ ਲੈ ਕੇ ਜਾਣੀਆਂ ਪੇਟੀਆਂ। ਪੇਟੀਆਂ ਰੱਖ ਕੇ ਇਸ ਤਰ੍ਹਾਂ ਜਾਇਆ ਜਾ ਰਿਹਾ ਜਿੱਦਾਂ ਪੇਟੀਆਂ ਦੀ ਭਰਮਾਰ ਜਿਹੜੀ ਆ ਲੱਗੀ ਹੋਵੇ। ਲੇਕਿਨ ਗੱਲ ਵੀ ਕਰਦੇ ਆ।
छब्बीस सौ की, छब्बीस।
ਸ਼ਹਿਰ ਦੇ ਉਹ ਇਲਾਕੇ ਦਿਖਾ ਰਹੇ ਹਾਂ ਜਿੱਥੇ ਠੇਕਿਆਂ ਦੇ ਬਾਹਰ ਦਾ.ਰੂ ਵਾਲੇ ਦੀ ਭਰਮਾਰ, ਤੇ ਉਹ ਸਸਤੀਆਂ ਮਿਲਦੀਆਂ ਪਈਆਂ ਤਾਂ ਚੱਕੀ ਜਾ ਰਹੇ ਨੇ। ਬਾਬਾ, ਕਿੰਨੀ ਸਸਤੀ ਹੋ ਗਈ ਹੈ?
ਮੈਨੂੰ ਪਤਾ ਹੀ ਨਹੀਂ, ਮੈਂ ਤਾਂ ਹੁਣ ਆਇਆ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਅੱਜ ਇਕੱਤੀ ਮਾਰਚ ਹੈ। ਇਕੱਤੀ ਮਾਰਚ ਨੂੰ Ludhiana ਸ਼ਹਿਰ ਦੇ ਵਿੱਚ ਠੇਕੇ ਜਿਹੜੇ ਟੁੱਟ ਚੁੱਕੇ ਹੋਏ ਨੇ, ਠੇਕਿਆਂ ਦੇ ਬਾਹਰ ਭਰਮਾਰ ਹੈ ਦਾ.ਰੂ ਦੀ ਬੋਤਲਾਂ ਲੈਣ ਲਈ। ਅਗਰ ਅ, ਪਲੱਕੜਾਂ ਨੂੰ ਜਿਹੜੀ ਹੈ ਪਲੱਕੜਾਂ ਨੂੰ ਜਿਹੜੀ ਹੈ ਦਾ.ਰੂ ਜਿਹੜੀ ਹੈ ਬਿਲਕੁਲ ਸਸਤੀ ਮਿਲਣ ਲੱਗੀ ਹੈ, ਕਿਉਂਕਿ ਠੇਕੇ ਦੇ ਬਾਹਰ ਅਸੀਂ ਦਿਖਾਵਾਂਗੇ ਨਹੀਂ। ਜੋ ਤਸਵੀਰ ਤੁਹਾਨੂੰ ਦਿਖਾਈ ਜਾ ਰਹੀ ਹੈ, ਬੋਤਲਾਂ ਜਿਹੜੀਆਂ ਦੇ ਸਕਦੇ ਹੋ ਕਿ ਬੋਤਲਾਂ ਸਸਤੀਆਂ ਸਸਤੀਆਂ ਜਿਹੜੀਆਂ ਬੋਤਲਾਂ ਜਿਹੜੀਆਂ ਮਿਲਦੀਆਂ ਪਈਆਂ ਠੇਕੇ ਦੇ ਬਾਹਰ, ਉਹ ਇਕੱਠ ਹੈ। ਹੋਰ ਤਮਾਮ ਦੇ ਜਿਹੜੇ ਹੋਰ ਅਲੱਗ ਜਿਹੇ ਠੇਕੇ ਨੇ, ਉੱਥੇ ਵੀ ਰੂਬਰੂ ਕਰਾਵਾਂਗੇ, ਲੇਕਿਨ ਇਹ ਤਸਵੀਰ ਤੁਹਾਨੂੰ ਇਸ ਕਰਕੇ ਦਿਖਾਈ ਜਾ ਰਹੀ ਹੈ। ਹੁਣ ਕੋਈ ਵੀ ਐਕਸਾਈਜ਼ ਵਿਭਾਗ ਦੀ ਗੱਲ ਕੀਤੀ ਜਾਵੇ, ਚੋਣ ਕਮਿਸ਼ਨ ਦੀ ਗੱਲ ਕੀਤੀ ਜਾਵੇ, ਕੋਡ ਆਫ ਕੰਡਕਟ ਲੱਗਾ ਹੋਇਆ ਵਾ। ਪੇਟੀਆਂ ਜਿਹੜੀਆਂ ਨੇ ਆਟੋ ਰੱਖੀਆਂ ਜਾ ਰਹੀਆਂ ਨੇ, ਸਕੂਟਰਾਂ ਦੇ ਰੱਖੀਆਂ ਜਾ ਰਹੀਆਂ ਨੇ। ਪੇਟੀਆਂ ਰੱਖ ਕੇ ਇਸ ਤਰ੍ਹਾਂ ਜਾਇਆ ਜਾ ਰਿਹਾ ਜਿੱਦਾਂ ਪੇਟੀਆਂ ਦੀ ਭਰਮਾਰ ਜਿਹੜੀ ਹੈ ਲੱਗੀ ਹੋਵੇ। ਲੇਕਿਨ ਗੱਲ ਵੀ ਕਰਦੇ ਹਾਂ, ਕਿੰਨੇ ਦੀ ਮਿਲ ਗਈ?
ਇਹ ਪਤਾ ਨਹੀਂ ਜੀ ਕਿੰਨੇ ਦੀ ਇਹ, ਮੁੰਡਾ ਲੈ ਕੇ ਆਇਆ, ਮੈਨੂੰ ਤਾਂ ਪਤਾ।
छब्बीस सौ की, छब्बीस सौ।
ਤਸਵੀਰਾਂ ਜਿਹੜੀਆਂ ਦਿਖਾ ਰਹੇ ਹਾਂ ਕਿ ਲਗਾਤਾਰ ਅਲੱਗ-ਅਲੱਗ ਠੇਕੇ ਜਿਹੜੇ ਹੈਗੇ ਨੇ, ਉੱਥੇ ਦਾ.ਰੂ ਜਿਹੜੀ ਹੈ ਤਮਾਮ ਮਿਲ ਰਹੀ ਹੈ। ਲੇਕਿਨ ਗੱਲ ਕੀਤੀ ਜਾਵੇ, ਚੋਣ ਜਾਬਤਾ ਲੱਗ ਚੁੱਕੀ ਹੋਈ ਹੈ, ਇਕੱਤੀ ਮਾਰਚ ਨੂੰ ਠੇਕੇ ਟੁੱਟ ਗਏ ਨੇ। ਸ਼ਹਿਰ ਦੇ ਹੋਰ ਠੇਕੇ ਵੀ ਦਿਖਾਵਾਂਗੇ ਜਿੱਥੇ ਤੁਹਾਨੂੰ ਹਾਲਾਤ ਦੇਖਣ ਯੋਗ ਹੋਣਗੇ ਕਿ ਆਖਿਰ ਠੇਕੇ ਵਾਲੇ ਦੀ ਮਨਮਰਜ਼ੀ ਚੋਣ ਕਮਿਸ਼ਨ ਤੋਂ ਵੱਧ ਹੋ ਚੁੱਕੀ ਹੋਈ ਹੈ। ਚੱਲਦੇ ਹਾਂ ਅਗਲੇ ਠੇਕੇ, ਤੁਹਾਨੂੰ ਹੋਰ ਤਸਵੀਰਾਂ ਦਿਖਾਉਂਦੇ ਹਾਂ। ਕਾਹਦੀ ਲੱਗੀ Ludhiana ਸ਼ਹਿਰ ਦੇ ਵਿੱਚ ਚੋਣ ਕਮਿਸ਼ਨ ਦੀ ਡਿਊਟੀ, ਲੇਕਿਨ ਠੇਕੇ ਟੁੱਟ ਚੁੱਕੇ ਨੇ, ਚੋਣ ਜਾਬਤਾ ਲੱਗ ਚੁੱਕੀ ਹੋਈ ਹੈ। ਠੇਕਿਆਂ ਦੇ ਜੋ ਟੁੱਟੇ ਨੇ ਤਾਂ ਉਸ ਸਮੇਂ ਠੇਕਿਆਂ ਤੇ ਹੜ੍ਹ ਹੀ ਆ ਗਿਆ। ਸ਼ਹਿਰ ਦੇ ਉਹ ਇਲਾਕੇ ਦਿਖਾ ਰਹੇ ਹਾਂ ਜਿੱਥੇ ਠੇਕਿਆਂ ਤੇ ਬਾਹਰ ਦਾ.ਰੂ ਵਾਲੇ ਦੀ ਭਰਮਾਰ। ਇਸ ਕਰਕੇ ਕਿਹਾ ਜਾ ਰਿਹਾ ਕਿ ਦਾ.ਰੂ ਗੱਡੀ 'ਚ ਵੀ ਰੱਖੀ ਜਾ ਰਹੀ ਹੈ ਤੇ ਦਾ.ਰੂ ਠੇਕਿਆਂ ਤੋਂ ਵੀ ਲਈ ਜਾ ਰਹੀ ਹੈ। ਆਹ ਦੇਖ ਸਕਦੇ ਹੋ, ਸਸਤੀਆਂ ਮਿਲਦੀਆਂ ਪਈਆਂ ਤਾਂ ਚੱਕੀ ਜਾ ਰਹੇ ਨੇ। ਬਾਬਾ, ਕਿੰਨੀ ਸਸਤੀ ਹੋ ਗਈ ਹੈ?
ਮੈਨੂੰ ਪਤਾ ਹੀ ਨਹੀਂ, ਮੈਂ ਤਾਂ ਹੁਣ ਆਇਆ।
ਆਹ ਦੇਖ ਸਕਦੇ ਹੋ ਦੋ ਪੂਰੀਆਂ ਪੇਟੀਆਂ, ਐਕਸਾਈਜ਼ ਕੋਈ ਨਹੀਂ, ਕੋਈ ਵਿਪਤਾ ਨਹੀਂ, ਕੋਈ ਟੈਨਸ਼ਨ ਨਹੀਂ, ਅੱਜ ਲੈ ਕੇ ਜਾਣੀਆਂ ਪੇਟੀਆਂ। ਅੱਜ ਦਾ.ਰੂ ਪੀਣੀ ਦੱਬ ਗਏ, ਕਿਉਂਕਿ ਇਹ ਟੁੱਟ ਗਏ ਠੇਕੇ। ਐਕਸਾਈਜ਼ ਕਮਿਸ਼ਨਰ ਕਿੱਥੇ ਨੇ? ਕਿੱਥੇ ਨੇ ਚੋਣ ਕਮਿਸ਼ਨ ਵਾਲੇ? ਇਹ ਚੌਂਕ ਦੇ ਵਿੱਚ ਠੇਕਾ ਲੱਗਾ ਹੁੰਦਾ ਵਾ, ਕਿੰਨੇ ਧੜੱਲੇ ਨਾਲ ਕਹਿ ਰਿਹਾ ਕਿ ਮੈਂ ਸਟਾਕ ਖਾਲੀ ਕਰਨਾ, ਮੈਨੂੰ ਤਾਂ ਜ਼ਿੰਮੇਵਾਰੀ ਹੈ ਸਟਾਕ ਖਾਲੀ ਕਰਨ ਦੀ। ਲੇਕਿਨ ਆਖਿਰ ਸਰੇਆਮ ਧੱਜੀਆਂ ਉਡਾਈਆਂ ਜਾ ਰਹੀਆਂ, ਸਰੇਆਮ ਦਾ.ਰੂ ਦੀ ਪੇਟੀਆਂ ਰੱਖੀਆਂ ਜਾ ਰਹੀਆਂ, ਸਰੇਆਮ ਦਾ.ਰੂ ਦੀ ਪੇਟੀਆਂ ਲੈ ਕੇ ਜਾਈਆਂ ਜਾ ਰਹੀਆਂ। ਲੇਕਿਨ ਤੁਹਾਨੂੰ ਅਲੱਗ ਇਲਾਕੇ 'ਚ ਵੀ ਲੈ ਕੇ ਜਾ ਰਹੇ ਹਾਂ, ਤੁਸੀਂ ਉੱਥੇ ਦਾ ਵੀ ਹਾਲਾਤ ਦੇਖੋ, ਕਿੰਨਾ ਇਕੱਠ ਜਿਹੜਾ ਠੇਕਿਆਂ ਦੇ ਬਾਹਰ ਲੱਗਾ ਤੇ ਕਿਸ ਤਰ੍ਹਾਂ ਕਾਨੂੰਨ ਨੂੰ ਆ ਛਿੱਕੇ ਟੰਗਿਆ ਜਾ ਰਿਹਾ। ਅਗਰ ਇੱਕ ਬੋ ਤਿੰਨ ਬੋਤਲਾਂ ਹੀ ਫੜੀਆਂ ਜਾਣ ਤਾਂ ਪਰਚਾ ਦਰਜ ਕਰ ਦਿੱਤਾ ਜਾਂਦਾ ਐਕਸਾਈਜ਼ ਐਕਟ ਦੇ ਤਹਿਤ, ਲੇਕਿਨ ਇੱਥੇ ਪੇਟੀਆਂ ਪੇਟੀਆਂ ਲੈ ਕੇ ਜਾਈ ਜਾ ਰਹੀਆਂ ਤੇ ਕਿਸੇ ਨੂੰ ਕੁਝ ਵੀ ਪਰਵਾਹ ਨਹੀਂ। ਚਲਦੇ ਹਾਂ ਅਗਲੇ ਠੇਕੇ ਤੇ, ਤੁਹਾਨੂੰ ਅਗਲੇ ਠੇਕੇ ਦੀ ਹੋਰ ਤਸਵੀਰ ਦਿਖਾਉਂਦੇ ਹਾਂ। ਸ਼ਹਿਰ ਦੇ ਤਮਾਮ ਠੇਕੇ ਦਿਖਾਉਣ ਤੋਂ ਬਾਅਦ ਤਾਜਪੁਰ ਰੋਡ ਤੇ ਪਹੁੰਚ ਗਏ ਹਾਂ, ਜਿੱਥੇ ਤੁਹਾਨੂੰ ਦੱਸੀਏ ਕੋਡ ਆਫ ਕੰਡਕਟ ਵੀ ਲੱਗਾ ਹੋਇਆ, ਲੇਕਿਨ ਉਸ ਤੋਂ ਬਾਅਦ ਵੀ ਜਿਹੜੀ ਹੈ ਠੇਕਿਆਂ ਦੇ ਬਾਹਰ ਧੜੱਲੇ ਨਾਲ ਜਿਹੜੀ ਹੈ ਬੋਤਲਾਂ ਦੇ ਪੇਟੀਆਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ। ਉਹ ਠੇਕੇ ਦੇ ਹਾਲਾਤ ਦਿਖਾ ਰਹੇ ਹਾਂ ਜਿੱਥੇ ਜਿੱਥੇ ਤਸਵੀਰਾਂ ਨੇ ਜੋ ਦਿਖਾਈਆਂ ਜਾ ਰਹੀਆਂ, ਰਸ਼ ਜਿਹੜਾ ਬਰਕਰਾਰ ਲੱਗਾ ਹੋਇਆ ਵਾ। ਉਹ ਤਸਵੀਰ ਹੈ ਕਿ ਪੇਟੀਆਂ ਪੇਟੀਆਂ ਜਿਹੜੀਆਂ ਨੇ ਇੱਥੋਂ ਲਿੱਤੀਆਂ ਜਾ ਰਹੀਆਂ, ਲੇਕਿਨ ਇੱਕ ਸਵਾਲ ਇਹਦੇ 'ਚ ਵੱਡਾ ਖੜਾ ਹੋ ਜਾਂਦਾ ਕਿ ਬੋਤਲਾਂ ਦੇਣ ਦੀ ਬਜਾਏ ਦਿੱਤੀਆਂ ਜਾ ਰਹੀਆਂ, ਲੇਕਿਨ ਦੋ ਬੋਤਲਾਂ ਫੜੀਆਂ ਜਾਣ ਤੇ ਐਕਸਾਈਜ਼ ਮੁਕੱਦਮਾ ਦਰਜ ਕਰਦੀ ਹੈ। ਕੋਡ ਆਫ ਕੰਡਕਟ ਲੱਗਾ। ਹੁਣ ਦੇਖਦੇ ਹਾਂ ਕਿ ਠੇਕੇ ਵਾਲਿਆਂ ਦੇ ਗਾਰਡ ਡਿੱਗਦੀ ਹੈ ਕਿ ਨਹੀਂ ਡਿੱਗਦੀ। Ludhiana ਤੋਂ ਕੈਮਰਾਮੈਨ ਸੰਜੇ ਸੇਠੀਆ ਨਾਲ ਵਿਸ਼ਾਲ ਕਪੂਰ, Ludhiana live.